ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜੀ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜਿਲ੍ਾਬਰਨਾਲਾ ਜੀ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਹੈ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ ਜੀ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂਜੀ।
ਜਿਹੜੇ ਆਪਾਂ ਬੱਚੀ ਤਾਜੀ ਸੂਈ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੈ ਬਾਈ ਜੀ?
ਦੂਸਰਾ ਸੂਆ ਸੂਈ ਹੈ ਜੀ।
ਕਦੋਂ ਕੁ ਸੂਈ ਹੈ ਇਹ?
ਸੂਈ ਇਹ ਕੱਲ ਦੀ ਹੈ ਜੀ ਆਪਣੇ ਕੋਲ ਸ਼ਾਮ ਦੀ ਜੀ।
ਬੱਚਾ ਆ ਗਿਆ ਮੇਲ ਕਾਫ ਹਨਾ?
ਹਾਂਜੀ ਹਾਂ, ਮੇਲ ਦਿੱਤਾ ਜੀ।
ਜੇਰ ਜੱਬਾ ਓਕੇ ਆ?
ਜੇਬ ਵਗੈਰਾ ਹੀ ਡਾਣਾ ਜੀ।
ਕਿੰਨਾ ਸਟਾਰਟਿੰਗ ਹੈ ਦੁੱਧ ਥੱਲੇ ਦੇ?
ਇਹਦਾ ਸਵੇਰੇ ਸੱਤ ਕਿਲੋ ਬੋਲਾ ਕੱਢਿਆ ਜੀ, ਖਾਲੀ ਹੋ ਗਈ ਸਵੇਰੇ ਜਮਾ ਜੀ।
ਠੀਕ ਠੀਕ ਹੈ, ਅੰਦਾਜ਼ਾ ਲਾ ਸਕੀਏ ਆਪਾਂ ਵੀ ਚੌਦਾਂ ਕਿਲੋ ਦੁੱਧ ਸਟਾਰਟਿੰਗ ਹੈਗਾ, ਚੌਦਾਂ ਪੰਦਰਾਂ।
ਬਾਹਰ ਆ ਜੀ, ਤੇਈ ਚੌਵੀ ਕਿਲੋ ਦੁੱਧ ਦੇਊ ਜੀ।
ਠੀਕ ਹੈ, ਕਹਿੰਦੇ ਆਪਾਂ ਵੀਹ ਤੋਂ ਪਾਰ ਵਾਲੀ ਹੈਗੀ ਆ।
ਹਾਂਜੀ ਹਾਂ, ਵੀਹ ਤੋਂ ਬਾਹਰ ਦੁੱਧ ਦੇਣਾ ਜੀ।
ਠੀਕ ਹੈ, ਤੇ ਚੋਣ ਚਵਾ ਕਿਵੇਂ ਆ?
ਜਮਾ ਇੱਕ ਨੰਬਰ ਹੈ ਜੀ।
ਸੋ ਵੀਰੋ ਚਵਾਈ ਵਗੈਰਾ ਦੇਖੋ, ਜਮਾ ਲਾਠੀ ਚਾਰਜ ਵਾਂਗੂ ਧਾਰਾਂ ਪੈਂਦੀਆਂ ਤੇ ਬੱਚਾ ਵੀਰਾਂ ਨੇ ਲਾ ਕੇ ਸੀਗਾ ਤੇ ਨਿਆਣਾ ਦਾ ਵੀਰੇ ਪਾਉਣ ਦੀ ਲੋੜ ਹੀ ਨਹੀਂ ਪਈ ਆਪਾਂ ਨੂੰ।
ਬਾਹਲੀ ਠੰਡੀ ਆ ਵੀਰੇ, ਬਰਫ਼ ਵਰਗੀ ਆ।
ਤੇ ਚੋਣ ਚਵਾ ਦੇਖੋ ਜਮਾ,
ਜਮਾ ਇੱਕ ਨੰਬਰ, ਪੋਲੀ ਰੂਮ ਵਰਗੀ। ਪੂਰ ਪੂਰ ਸਰਲੇ ਦੀ ਸੌ ਪਰਸੈਂਟ ਦੀ ਗਾਰੰਟੀ ਹੋਊ ਆਪਣੀ।
ਤੇ ਦੁੱਧ ਦੀ ਐਵਰੇਜ ਮੰਨ ਕੇ ਚੱਲੇ ਵੀ ਬੰਦਾ ਦੁੱਧ ਬਾਈ ਕਿਲੋ ਮੰਨ ਕੇ ਲਵੇ ਬੰਦਾ,
ਵੀਰੇ ਪੱਚੀ ਕਿਲੋ ਵੀ ਦੇ ਸਕਦੀ ਆ, ਬੰਦਾ ਆਪਣੀ ਸਮਝ ਨਾਲ ਲੈ ਲੇ ਹਨਾ।
ਗੱਪ ਜੇ ਮਾਰਨੇ ਦਾ ਤੀਹ ਅਠਾਈ ਹਵਾ ਨੂੰ ਗੰਢਾ ਦੇਣੀ ਆ।
ਹਾਂ ਹਾਂ ਹਾਂ, ਪੱਚੀ ਕਿਲੋ ਤਾਂ ਖਰੇ ਹੀ ਦੇ ਦੂਗੀ।
ਪੈਸੇ ਕਿੰਨੇ ਲੈਣੇ ਆਪਾਂ ਇਹਦੇ?
ਪੈਸੇ ਵੀਰੇ ਜਿਹੜੇ ਲੈਣ ਵਾਲੇ ਅੱਸੀ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ ਤੇ ਵਜਨ ਵਜੂਦ ਦੀ ਬਹੁਤ ਹੈ ਜੀ।
ਤੋਰਿਓ ਬਾਹਰ ਨੂੰ ਇਹਨੂੰ।
ਤੋਰੋ ਜੀ।
ਸੋ ਵੀਰੋ ਕੋਈ ਲੱਖ ਨਹੀਂ ਮੰਗਿਆ, ਸਵਾ ਲੱਖ ਨਹੀਂ ਮੰਗਿਆ, ਇਹ ਜੁਪੀਟਰ ਦੀ ਆ, ਇਹ ਫਰੀਟਰ ਦੀ ਆ, ਅੱਸੀ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਮਗਰ ਬੱਚਾ ਆ ਗਿਆ ਹਨਾ।
ਹਾਂ, ਮਗਰ ਮੇਲ ਆ ਜੀ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਤੇ ਸ਼ਾਈਨਿੰਗ ਸੁਣੀ ਦੇਖੋ ਬੱਚੀ ਦੀ। ਦੂਸਰਾ ਸੂਆ ਜੈਨੂਅਨ ਸੂਈ ਆ, ਬਾਈ ਤੋਂ ਚੌਵੀ ਪੱਚੀ ਆਪਣੀ।
ਉੱਪਰੋਂ ਚੜਾਈ ਚੜੂਈ ਬਹੁਤ ਚੰਗੀ ਹੈ ਜੀ ਵੱਛੀ ਦੀ, ਪੂਰੀ ਫੁੱਲ ਮਜ਼ਬੂਤ ਹੱਡੀ ਦੀ ਆ।
ਠੀਕ ਹੈ, ਲੱਕੜ ਚੰਗੀ ਆ ਬੈਠਦੀ ਹਨਾ।
ਨਾੜਾ ਨੂੜਾ ਦੇਖ ਇੱਧਰਲੀ ਸਾਈਡ ਲੇਵੇ ਤੇ ਕਿਵੇਂ ਜਮਾ ਐ
ਠੀਕ ਹੈ, ਥਣ ਗੁਲਾਬੀ ਗੁਲਾਬੀ ਆ ਜਮਾ ਹਨਾ। ਸੋ ਅੱਸੀ ਹਜ਼ਾਰ ਰੁਪਇਆ ਪ੍ਰਾਈਸ ਆ, ਜਿੱਦਾਂ ਦੀ ਮਰਜ਼ੀ ਬਰੀਡ ਤਿਆਰ ਕਰੀ ਚੱਲਿਓ। ਤੀਹ ਪੈਂਤੀ ਹਜ਼ਾਰ ਦੀ ਅੱਜ ਕੱਲ੍ਹ ਮਾੜੀ ਬੱਚੀ ਮਿਲਦੀ ਆ, ਤੁਹਾਨੂੰ ਅੱਸੀ ਹਜ਼ਾਰ ਦੀ ਸੂਈ ਸਵਾਈ ਧਾਰ ਤਪਾ ਕੇ ਬੈਠ ਦਿਖਾਈ ਜਾਂਦੇ ਆਪਾਂ ਵਜਨ ਵਜੂਦ ਵਾਲੀ
ਫੁੱਲ ਇਹੋ ਜਿਹਾ ਥਣ ਲੱਗਿਆ, ਮਟੈਟਸ ਨਹੀਂ ਹੋਊ ਇਹਨੂੰ।
ਫਿਟਿੰਗ ਵਾਲਾ ਲੇਵਾ ਹਨਾ।
ਫਿਟਿੰਗ ਵਾਲਾ ਲੇਵਾ ਲੱਗਿਆ, ਦਸ ਸੂਏ ਚੋਲੇ ਬੰਦਾ ਲੇਵਾ ਨਹੀਂ ਤੋੜੂ।
ਠੀਕ ਹੈ, ਅੱਗੇ ਦੋ ਨੰਬਰ ਬੱਚੀ ਦੇਖੀ ਨੇ ਜਿਹੜੀ ਆਪਾਂ,
ਦੋ ਨੰਬਰ ਵੱਛੀ ਸੂਣ ਵਾਲੀ ਹੈ ਢਿੱਲੋਂ।
ਇਹ ਕਹਿ ਦਿੰਦੀ ਲੈਂਦੀ ਆ?
ਸੂਣ ਦੇ ਪੰਜ ਚਾਰ ਹਫਤਾ ਵੀ ਲਿਜਾ ਸਕਦੀ ਹੈ, ਪੰਜ ਚਾਰ ਦਿਨਾਂ ਚ ਵੀ ਸੂ ਸਕਦੀ ਹੈ।
ਸੂਆ ਕਿਹੜਾ ਸੂਰੀ ਆ?
ਸੂਆ ਰੀਜਨਲ ਦੂਸਰਾ ਸੂੰਦੀ ਹੈ ਜੀ। ਪਲੂਣ ਦਾ ਤੇਈ ਚੌਵੀ ਕਿਲੋ ਦੁੱਧ ਦਿੱਤਾ ਹੋਇਆ ਜੀ,
ਬਾਈ ਤੇ ਹੀ ਮੰਨ ਕੇ ਲੈ ਜੇ ਬੰਦਾ।
ਵੀਹ ਪਲੱਸ ਮੰਨ ਕੇ ਲੈ ਲਈ।
ਰੇਟ ਕੀ ਰਹਿਣਾ ਇਹਦਾ?
ਰੇਟ ਇਹ ਸਤੱਤਰ ਹਜ਼ਾਰ ਰੁਪਏ ਦੀ ਦੇਣੀ ਹੈ ਜੀ, ਬਸ ਬਾਹਲਾ ਕਰਨਾ ਨਹੀਂ ਹੈਗਾ। ਬਰੀਕੀਆਂ ਬਰੂਕੀਆਂ ਵੱਛੀ ਦੇ ਵਿੱਚ ਬਹੁਤ ਆ, ਬਾਨੋਂ ਨਹੀਂ ਹਟਦੀ, ਇੰਨੀ ਕੁ ਬਣਦੀ ਆ, ਮੁੱਠੀ ਵਾਲਾ ਥਣ ਲੱਗਿਆ,
ਪਤਲੀ ਚਮੜੀ ਚ ਆ ਗਈ ਹੈ ਨਾ, ਪਤਲੀ ਚਮੜੀ ਚ ਜਿੰਨੀ ਹੈਗੀ ਆ।
ਬਿਲਕੁਲ ਬਰੀਕੀਆਂ ਵਾਲੀ ਆ, ਫੁੱਲ ਬਰੀਕੀਆਂ ਵਾਲੀ ਆ।
ਸੋ ਵੀਰੋ ਫੇਸ ਕੁਆਲਿਟੀ ਵਗੈਰਾ ਬੱਚੀ ਦੇਖ ਸਕਦੇ ਹੋ। ਦੂਸਰਾ ਸੂਆ ਸੂਰੀ ਆ, ਬਾਈ ਚੌਵੀ ਕਿਲੋ ਦੁੱਧ ਆਰਾਮ ਨਾਲ ਦੇ ਦੂਗੀ। ਤੇ ਸੋ ਕੱਦ ਕਾਠ ਵਗੈਰਾ ਦੇਖੋ ਬੱਚੀ ਦਾ ਚੰਗਾ, ਸੋਹਣੀ ਸਾਫ ਸੁਥਰੀ ਮੂੰਹ ਮੱਥੇ ਲੱਗਦੀ ਆ।
ਕੋਈ ਗੱਲ ਨਹੀਂ।
ਬਾਈ ਤੇਈ ਕਿਲੋ ਦੁੱਧ ਪਾਉਣ ਵਾਲੀ ਆ। ਕੀਮਤ ਸਿਰਫ ਜੈਨੂਅਨ ਜੀ ਸਤੱਤਰ ਹਜ਼ਾਰ ਰੁਪਏ।
ਸਤੱਤਰ ਹਜ਼ਾਰ ਰੁਪਏ ਕੀਮਤ ਹੈ ਜੀ, ਸਿੱਧੀ ਲੈ ਜਾ।
ਤੇ ਮੋਹਰੀ ਚੱਕਰ ਗਾਣ ਜੀ ਕਰਦੀ ਆ ਹਨਾ।
ਹਾਂ ਜੀ ਹਾਂ, ਉਹ ਉਹ ਆਈ ਹੈ ਜੀ ਗਲ 'ਚ, ਮੰਨ ਕੇ ਚਲੋ ਆਮ ਘਰੋਂ ਹੀ ਲਈ ਆ ਆਪਾਂ ਇਹ, ਐਵੇਂ ਆਪਾਂ ਕਹਿ ਦਈਏ ਵੀ ਫਾਰਮ ਚੋਂ ਲਈ ਆ, ਵੀ ਗਲ 'ਚ ਹੀ ਪਾਇਆ ਹੋਇਆ ਸੀਗਾ।
ਠੀਕ ਹੈ। ਸੋ ਇੱਕ ਇੱਕ ਗੱਬਣ ਦਿਖਾਤੀ ਵੈੜ ਆਪਾਂ ਤੁਹਾਨੂੰ, ਇੱਕ ਦਿਖਾਤੀ ਤਾਜੀ ਸੂਈ ਵੀ, ਰੇਟ ਵੀ ਵੀਡੀਓ ਦੇ ਵਿੱਚ ਆ।
ਹਾਂਜੀ ਹਾਂ।
ਤੇ ਪਿੰਡ ਧੌਲਾ, ਜਿਲ੍ਾਬਰਨਾਲਾ, ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ। ਵੀਡੀਓ ਦੇਖਣ ਦੇ, ਚੈਨਲ ਨੂੰ ਪਿਆਰ ਦੇਣ ਲਈ।